ਧੰਨ ਵਾਹਿਗੁਰੂ ਜੀਓ। ਕਬੀਰ ਇਹ ਚੇਤਾਵਨੀ ਮਤ ਸੰਸਾ ਰਹਿ ਜਾਏ, ਪਾਛੈ ਭੋਗ ਜੋ ਭੋਗਵੇ ਤਿਨ ਕੋ ਗੁੜ ਲੈ ਖਾਹਿ। ਕਬੀਰ ਇਹ ਚੇਤਾਵਨੀ ਮਤ ਸੰਸਾ ਰਹਿ ਜਾਏ, ਪਾਛੈ ਭੋਗ ਜੋ ਭੋਗਵੇ ਤਿਨ ਕੋ ਗੁੜ ਲੈ ਖਾਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਸਤਿਗੁਰੂ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਤਿਗੁਰਾਂ ਦੀ ਸੋਭਤ ਵਿੱਚ ਸੁਭਾਈਮਾਨ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ਿਸ਼ ਕਿਰਪਾ ਕੀਤੀ ਹੈ। ਆਪਾਂ ਸਭਨਾਂ ਨੂੰ ਸਤ ਸੰਗਤ ਦਾ ਉੱਤਮ ਸਮਾਂ ਹਜ਼ੂਰ ਨੇ ਬਖਸ਼ਿਸ਼ ਕੀਤਾ ਹੈ। ਬੜੀ ਇਕਾਗਰਤਾ ਸਨੇਹ ਨਾਲ ਆਪ ਜੀ ਨੇ ਗੁਰੂ ਮਹਾਰਾਜ ਦੀ ਅੰਮ੍ਰਿਤਮਈ ਪਾਵਨ ਬਾਣੀ ਪਾਠ ਅਤੇ kirtan ਦੇ ਰੂਪ ਵਿੱਚ ਭਾਈ ਸਾਹਿਬਾਨ ਜੀ ਪਾਸੋਂ ਸਰਵਣ ਕੀਤੀ ਹੈ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਦੀ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਪਾਂ ਲੜੀਵਾਰ ਵਿਚਾਰ ਕਰਦਿਆਂ ਹੋਇਆਂ ਭਗਤ ਜੀ ਮਹਾਰਾਜ ਦੇ ਪਾਵਨ ਉਪਦੇਸ਼ ਨੂੰ ਸਮਝਣ ਦਾ ਯਤਨ ਕਰ ਰਹੇ ਹਾਂ। ਸੋ ਇਸੇ ਲੜੀ ਤਹਿਤ ਆਪਾਂ ਤਰਤਾਲੀ ਸ਼ਲੋਕ ਹੁਣ ਤੱਕ ਵਿਚਾਰੇ ਹਨ। ਚੁਤਾਲੀ ਨੰਬਰ ਸ਼ਲੋਕ ਦਾ ਪਾਠ ਆਪ ਜੀ ਨੇ ਹੁਣੇ ਹੀ ਸਰਵਣ ਕੀਤਾ ਹੈ। ਕੋਈ ਮਨੁੱਖ ਦੁਕਾਨ ਤੇ ਜਾਂਦਾ ਹੈ, ਖਾਸ ਤੌਰ ਤੇ ਬੱਚੇ ਜਦੋਂ ਦੁਕਾਨ ਤੇ ਜਾਂਦੇ ਸਨ, ਪਿੰਡਾਂ ਵਿੱਚ ਆਪਣੇ ਇਹ ਰਿਵਾਜ ਰਿਹਾ ਹੈ, ਘਰਦਿਆਂ ਨੇ ਉਹਨਾਂ ਨੂੰ ਸੌਦਾ ਲੈਣ ਵਾਸਤੇ, ਕੁਝ ਸਮਾਨ ਲੈਣ ਵਾਸਤੇ, ਕੋਈ ਚੀਜ਼ ਵਸਤ ਲੈਣ ਵਾਸਤੇ ਹੱਟੀ ਉੱਤੇ ਘੱਲਣਾ।
ਸੌਦਾ ਪੱਤਾ ਲੈਣ ਤੋਂ ਬਾਅਦ, ਚੀਜ਼ ਖਰੀਦਣ ਤੋਂ ਲੈਣ ਤੋਂ ਬਾਅਦ ਬੱਚਿਆਂ ਨੇ ਹੱਥ ਅੱਗੇ, ਖਾਲੀ ਹੱਥ ਅੱਗੇ ਵਧਾ ਦੇਣਾ। ਇਹਦਾ ਮਤਲਬ ਹੁੰਦਾ ਸੀ ਵੀ ਸਾਨੂੰ ਕੁਝ ਖਾਣ ਲਈ ਦਿਓ। ਉਹਨੂੰ ਕੁਛ ਕੁਝ ਜਗ੍ਹਾ 'ਤੇ ਰੂੰਗਾ ਬੋਲਦੇ ਸਨ, ਕੁਝ ਜਗ੍ਹਾ 'ਤੇ ਝੂੰਗਾ ਬੋਲਦੇ ਸਨ। ਇਸ ਤਰ੍ਹਾਂ ਕਰਕੇ ਸ਼ਬਦ ਵੱਖਰੇ ਵੱਖਰੇ ਨੇ, ਪਰ ਕੁਝ ਨਾ ਕੁਝ ਖਾਣ ਵਾਸਤੇ ਦੁਕਾਨਦਾਰ ਨੇ ਉਹ ਬੱਚੇ ਦੀ ਤਲੀ 'ਤੇ ਰੱਖ ਦੇਣਾ। ਉਹਦੀ ਕੋਈ ਕੀਮਤ ਨਹੀਂ ਸੀ ਹੁੰਦੀ, ਉਹ ਮੁਫਤ ਵਿੱਚ ਹੁੰਦਾ ਸੀ। ਉਹ ਗਾਹਕ ਨੂੰ ਇੱਕ ਤਰ੍ਹਾਂ ਦੇ ਨਾਲ ਉਹਦਾ ਸਤਿਕਾਰ ਕਹਿ ਲਓ ਜਾਂ ਬੱਚਿਆਂ ਦਾ ਪਿਆਰ ਕਹਿ ਲਓ, ਦੁਕਾਨਦਾਰ ਆਪਣੇ ਕੋਲੋਂ ਕੁਝ ਨਾ ਕੁਝ ਖਾਣ ਲਈ ਦੇ ਦਿੰਦਾ ਵੀ ਗਾਹਕ ਦੁਕਾਨ ਦੇ ਉੱਤੇ ਆਇਆ, ਚੀਜ਼ ਖਰੀਦੀ ਏ, ਕੋਈ ਨਾ ਕੋਈ ਚੀਜ਼ ਇਹਦੇ ਮੂੰਹ 'ਚ ਪੈ ਜਾਏ, ਇਹਦੇ ਖਾਣ ਵਾਸਤੇ ਦੇ ਦਿਆਂ। ਉਹਨਾਂ ਸਮਿਆਂ ਦੇ ਵਿੱਚ ਕਈ ਵਾਰ ਗੁੜ ਭੰਨ ਕੇ ਲਾਗੇ ਰੱਖਿਆ ਹੁੰਦਾ ਸੀ ਦੁਕਾਨਦਾਰ ਨੇ, ਫਿਰ ਟੌਫੀਆਂ ਆ ਗਈਆਂ, ਹੋਰ ਚੀਜ਼ਾਂ ਆ ਗਈਆਂ, ਉਹ ਦੇਣ ਲੱਗ ਪਏ, ਰਿਓੜੀਆਂ ਦੇਣ ਲੱਗ ਪਏ। ਨਹੀਂ ਤਾਂ ਆਮ ਤੌਰ 'ਤੇ ਰਿਓੜੀਆਂ ਦਾ ਇੱਕ ਪੈਕਟ ਉਹਨੇ ਖੋਲ੍ਹ ਕੇ ਕੋਲ ਰੱਖਿਆ ਹੁੰਦਾ, ਉਹਦੇ 'ਚੋਂ ਦੋ ਰਿਓੜੀਆਂ, ਤਿੰਨ ਰਿਓੜੀਆਂ ਉਹਨੇ ਬੱਚੇ ਦੀ ਹਥੇਲੀ 'ਤੇ ਜਾਂ ਸਿਆਣੇ ਦੀ ਹਥੇਲੀ 'ਤੇ ਰੱਖ ਦੇਣੀਆਂ ਜਿਹਨੇ ਸੌਦਾ ਖਰੀਦਿਆ। ਨਹੀਂ ਤਾਂ ਕੀ ਹੁੰਦਾ ਸੀ ਵੀ ਗੁੜ ਭੰਨ ਕੇ ਕੋਲ ਰੱਖਿਆ, ਥੋੜ੍ਹਾ ਜਿਹਾ ਗੁੜ ਉਹਨੇ ਉਹਦੀ ਤਲੀ 'ਤੇ ਰੱਖ ਦੇਣਾ। ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਹੇ ਮਨੁੱਖ, ਤੂੰ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਕੀਮਤੀ ਸਾਹ ਗਵਾਉਣਾ ਹੈ, ਉਹਦੇ ਬਦਲੇ ਦੇ ਵਿੱਚ ਤੂੰ ਵਿਸ਼ੇ ਵਿਕਾਰ ਭੋਗਦਾ ਹੈ। ਜ਼ਿੰਦਗੀ ਦਾ ਜਿਹੜਾ ਵਕਤ ਹੈ, ਜਿਹੜੇ ਸਾਹ ਹਨ ਉਹ ਬੜੇ ਹੀ ਕੀਮਤੀ ਨੇ, ਬੜੇ ਹੀ ਬੇਸ਼ਕੀਮਤੀ। ਉਹ ਤੂੰ ਖਰਚ ਕਰਦਾ ਹੈ ਤੇ ਜੀਵਨ ਜਿਉਂਦਾ ਹੈ। ਤੇ ਜੀਵਨ ਜਿਉਂਦਿਆਂ ਹੋਇਆਂ ਜਿਉਂ-ਜਿਉਂ ਸਾਹ ਖਰਚ ਹੁੰਦੇ ਨੇ, ਵਕਤ ਬੀਤਦਾ ਹੈ, ਉਮਰ ਵੱਧਦੀ ਜਾਂਦੀ ਹੈ ਤੇ ਤੂੰ ਮੌਤ ਵਾਲੇ ਪਾਸੇ ਨੂੰ ਤੁਰਿਆ ਜਾਂਦਾ ਹੈ। ਜਾਨੀ ਜ਼ਿੰਦਗੀ ਜੀਣੀ ਜੀਣ ਦਾ ਅਰਥ ਹੈ ਵੀ ਸਾਹ ਖਰਚ ਕਰਨਾ, ਉਹਦੇ ਬਦਲੇ ਵਿੱਚ ਤੈਨੂੰ ਸੰਸਾਰ ਦਾ ਇਹ ਧਨ, ਪਦਾਰਥ, ਦਿੱਖ, ਭੋਜਨ, ਪਕਵਾਨ, ਪਦਾਰਥ ਭੋਗਣ ਤੇ ਹੰਢਾਉਣ ਵਾਸਤੇ ਮਿਲ ਰਹੇ ਨੇ। ਹਰ ਸਾਹ ਦੇ ਨਾਲ, ਜ਼ਿੰਦਗੀ ਦੇ ਵਕਤ ਦੇ ਨਾਲ ਕੁਝ ਖਰਚ ਹੋ ਰਿਹਾ ਤੇ ਕੁਝ ਤੂੰ ਉਹਦੇ ਚੋਂ ਪਾ ਰਿਹਾ। ਤੇਰੇ ਸਾਹ ਖਰਚ ਹੋ ਰਹੇ ਨੇ ਤੇ ਤੂੰ ਸੰਸਾਰ ਨੂੰ ਮਾਣ ਰਿਹਾ। ਜ਼ਿੰਦਗੀ ਦਾ ਸਮਾਂ ਖਰਚ ਹੋ ਰਿਹਾ ਤੇ ਉਹਦੇ ਨਾਲ ਤੂੰ ਸੰਸਾਰ ਨੂੰ ਭੋਗ ਰਿਹਾ। ਪਰ ਇਹਦੇ ਨਾਲ ਨਾਲ ਜਿਹੜੇ ਤੂੰ ਵਿਕਾਰ ਭੋਗਦਾ ਹੈ ਨਾ, ਵਿਸ਼ੇ ਭੋਗਦਾ ਹੈ ਜਾਂ ਬੁਰਾਈ ਕਰਦਾ ਹੈ ਜਾਂ ਬੁਰਾਈ ਖੱਟਦਾ ਹੈ, ਮੰਦੇ ਅਮਲ ਕਮਾਉਂਦਾ ਹੈ, ਕਬੀਰ ਜੀ ਮਹਾਰਾਜ ਕਹਿੰਦੇ ਇਹ ਤਾਂ ਬਚਿਆ ਖੁਚਿਆ, ਇਹਦਾ ਤੇਰੇ ਜੀਵਨ ਨੂੰ ਲਾਭ ਕੋਈ ਨਹੀਂ। ਇਹ ਤਾਂ ਉਵੇਂ ਹੈ ਦੁਕਾਨ ਦੇ ਕੋਲ ਵਿੱਚ ਆਪਾਂ ਜਾ ਕੇ ਪੈਸੇ ਦਿੱਤੇ, ਸੌਦਾ ਲਿਆ, ਇਹ ਸੰਸਾਰ ਦੀ ਦੁਕਾਨ ਤੇ ਤੂੰ ਸਾਹ ਖਰਚ ਕਰਦਾ ਹੈ, ਜੀਵਨ ਦਾ ਸਮਾਂ ਖਰਚ ਕਰਦਾ ਹੈ, ਬਦਲੇ 'ਚ ਸੰਸਾਰ ਤੈਨੂੰ ਮਿਲਦਾ ਹੈ। ਤੇ ਵਿਸ਼ੇ ਵਿਕਾਰ ਤਾਂ ਐਵੇਂ ਰੂੰਗਾ ਝੁੰਗਾ ਹੀ ਨੇ ਇਸ ਤਲੀ ਦੇ ਉੱਤੇ ਰੱਖੇ ਹੋਏ। ਤੁਸੀਂ ਅਸੀਂ ਉਸ ਬੱਚੇ ਨੂੰ ਜਾਂ ਉਸ ਸਿਆਣੇ ਬੰਦੇ ਨੂੰ ਕੀ ਆਖਾਂਗੇ ਜਿਹੜਾ ਦੁਕਾਨ ਤੇ ਗਿਆ, ਸੌਦਾ ਉੱਥੇ ਭੁੱਲ ਆਇਆ ਤੇ ਦੋ ਰਿਓੜੀਆਂ ਤਲੀ ਤੇ ਰੱਖ ਕੇ ਘਰ ਲੈ ਆਇਆ। ਘਰਦਿਆਂ ਨੇ ਪੁੱਛਿਆ ਉਸ ਬੱਚੇ ਨੂੰ ਜਾਂ ਸਿਆਣੇ ਨੂੰ, ਤੈਨੂੰ ਤਾਂ ਦੁਕਾਨ ਤੇ ਹੱਟੀ ਤੇ ਘੱਲਿਆ ਸੀ ਤੇ ਸੌਦਾ ਕਿੱਥੇ ਆ? ਕਿ ਜਾਂ ਲੈ ਕੇ ਹੀ ਨਹੀਂ ਆਇਆ, ਜਾਂ ਤੇਰੀ ਜੇਬ 'ਚ ਪੈਸੇ ਹੋਣ ਜਾਂ ਤੇਰੇ ਹੱਥ 'ਚ ਸੌਦਾ ਹੋਵੇ, ਸਾਨੂੰ ਪਤਾ ਤੇ ਲੱਗੇ ਵੀ ਤੂੰ ਖਰੀਦਿਆ ਕੁਝ ਕਿ ਨਹੀਂ ਖਰੀਦਿਆ। ਇਹ ਨਾ ਹੋਵੇ ਤੂੰ ਪੈਸੇ ਵੀ ਗਵਾ ਆਇਆ ਹੋਵੇਂ ਤੇ ਸੌਦਾ ਵੀ ਨਾ ਲਿਆਇਆ ਹੋਵੇਂ। ਤੇ ਉਹ ਫਿਰ ਸੋਚੀ ਪੈ ਜਾਂਦਾ, ਉਹ ਮੈਂ ਪੈਸੇ ਵੀ ਖਰਚ ਕੀਤੇ ਨੇ, ਸੌਦਾ ਵੀ ਖਰੀਦਿਆ, ਸੌਦਾ ਉੱਥੇ ਹੀ ਪਿਆ ਰਹਿ ਗਿਆ, ਉਹਨੇ ਮੇਰੀ ਤਲੀ ਤੇ ਦੋ ਰਿਓੜੀਆਂ ਰੂੰਗੇ ਦੀਆਂ ਰੱਖੀਆਂ ਸਨ ਤੇ ਮੈਂ ਉਹੀ ਖਾਂਦਾ ਖਾਂਦਾ ਘਰ ਨੂੰ ਆ ਗਿਆ। ਅਸਲ ਚੀਜ਼ ਭੁੱਲ ਹੀ ਗਿਆ। ਉਹ ਖਾਣ ਵਾਲੀ ਥੋੜ੍ਹੀ ਜਿਹੀ ਤੁੱਛ ਜਿਹੀ ਚੀਜ਼ ਨੂੰ ਉਹਨੇ ਸਾਰਾ ਕੁਝ ਸਮਝ ਲਿਆ। ਜਿਵੇਂ ਬੱਚੇ ਨੂੰ ਚਾਰ ਰਿਓੜੀਆਂ, ਚਾਰ ਟੌਫੀਆਂ ਦੇ ਦੇਵੇ ਰੂੰਗੇ ਦੇ ਰੂਪ ਵਿੱਚ ਦੁਕਾਨਦਾਰ ਹੱਟੀ ਵਾਲਾ, ਤੇ ਉਹ ਸੌਦਾ ਉੱਥੇ ਹੀ ਭੁੱਲ ਆਏ ਤੇ ਉਹ ਰਿਓੜੀਆਂ ਤੇ ਟੌਫੀਆਂ ਖਾਂਦਾ ਘਰ ਨੂੰ ਆ ਜਾਏ। ਤੇ ਘਰ ਦੇ ਉਹਨੂੰ ਕੋਸਦੇ ਨੇ ਵੀ ਤੂੰ ਕਿੱਡਾ ਨਦਾਨ ਹੈ, ਕਿੱਡਾ ਬੇਸਮਝ ਹੈ, ਪੈਸੇ ਖਰਚ ਕੀਤੇ ਨੇ, ਸੌਦਾ ਉੱਥੇ ਛੱਡ ਆਇਆ ਤੇ ਆਹ ਰੂੰਗਾ ਥੋੜ੍ਹੀਆਂ ਜਿਹੀਆਂ ਚੀਜ਼ਾਂ, ਦੋ ਤਿੰਨ ਟੌਫੀਆਂ, ਦੋ ਤਿੰਨ ਰਿਓੜੀਆਂ ਤੇਰੀ ਤਲੀ ਤੇ ਉਹਨੇ ਰੱਖੀਆਂ, ਤੂੰ ਇਹ ਚੁੱਕ ਕੇ ਘਰ ਨੂੰ ਆ ਗਿਆ। ਹੱਦ ਹੈ ਬੇਸਮਝੀ ਦੀ। ਤੇ ਜੇ ਇਸ ਤਰ੍ਹਾਂ ਦੀ ਹਰਕਤ ਸਿਆਣਾ ਕਰੇ ਤੇ ਉਹਨੂੰ ਤਾਂ ਬਹੁਤ ਜ਼ਿਆਦਾ ਘਰ ਦੇ ਕੋਸਣਗੇ ਵੀ ਤੂੰ ਸਿਆਣਾ ਬਿਆਣਾ ਹੋ ਕੇ ਏਡੀ ਬੇਅਕਲੀ ਦਾ ਕੰਮ ਕੌਣ ਕਰਦਾ ਹੈ। ਕਬੀਰ ਜੀ ਮਹਾਰਾਜ ਕਹਿੰਦੇ ਸੰਸਾਰ ਦੀ ਹੱਟ ਉੱਤੇ ਏਡੀ ਵੱਡੀ ਨਦਾਨੀ ਇਹ ਮਨੁੱਖ ਕਰਦਾ ਹੈ, ਜੀਵਨ ਦਾ ਵਕਤ ਖਰਚ ਕਰਦਾ ਹੈ, ਸਾਹ ਖਰਚ ਕਰਦਾ ਹੈ, ਸੰਸਾਰ ਵਿਆਜਦਾ ਹੈ, ਪਰ ਪਰਚ ਜਾਂਦਾ ਹੈ, ਖੁਸ਼ ਹੋ ਜਾਂਦਾ, ਸੌਦਾ ਭੁੱਲ ਜਾਂਦਾ। ਨਾਮ ਦਾ ਸੌਦਾ ਖੱਟਣਾ ਸੀ ਉਹ ਭੁੱਲ ਗਿਆ, ਕੀਮਤੀ ਸਾਹ ਖਰਚ ਵੀ ਕਰ ਲੈ ਤੇ ਆ ਵਿਸ਼ੇ ਵਿਕਾਰਾਂ ਦਾ ਰੂੰਗਾ ਤਲੀ ਤੇ ਰੱਖ ਕੇ ਤੁਰਿਆ ਫਿਰਦਾ। ਕਬੀਰ ਜੀ ਮਹਾਰਾਜ ਕਹਿੰਦੇ ਨੇ ਮੈਂ ਚੇਤਾਵਨੀ ਦਿੰਦਾ ਭਾਈ, ਸੁਚੇਤ ਕਰਦਾ, ਮੈਂ ਤੁਹਾਨੂੰ ਚੇਤਾਵਨੀ ਦਿੰਦਾ। ਕਬੀਰ ਇਹ ਚੇਤਾਵਨੀ ਮੇਰੀ ਇਹ ਚੇਤਾਵਨੀ ਹੈ, ਤੁਹਾਨੂੰ ਚੇਤਾ ਕਰਾਉਣਾ, ਇਹਨੂੰ ਅਲਾਰਮ ਸਮਝੋ। ਮਤ ਸੰਸਾ ਰਹਿ ਜਾਏ, ਮਤਾਂ ਆਪਣੇ ਮਨ 'ਚ ਕਿਤੇ ਸੰਸਾ ਰੱਖਿਓ, ਮਤ ਕਿਤੇ ਬਾਅਦ ਵਿੱਚ ਤੁਹਾਡੇ ਜੀਵਨ 'ਚ ਸਹਿਮ ਤੇ ਪਛਤਾਵਾ ਹੀ ਪੱਲੇ ਤੁਹਾਡੇ ਪੈ ਜਾਏ ਵੀ ਮੈਂ ਜ਼ਿੰਦਗੀ ਦਾ ਵਕਤ ਵੀ ਗਵਾਇਆ, ਵਿਆਜਿਆ ਵੀ ਕੁਝ ਨਹੀਂ, ਤੇ ਐਵੇਂ ਰੂੰਗਾ ਤਲੀ ਤੇ ਰੱਖ ਕੇ ਨਿੱਕੀ ਜਿਹੀ ਤੁੱਛ ਜਿਹੀ ਚੀਜ਼ ਦੇ ਪਿੱਛੇ ਸਾਰੀ ਜ਼ਿੰਦਗੀ ਭੱਜਦਾ ਰਿਹਾ, ਅਸਲ ਕਾਰਜ ਤਾਂ ਕਰਨ ਵਾਲਾ ਹੀ ਰਹਿ ਗਿਆ।
ਇਸ ਰੂੰਗੇ 'ਚੋਂ ਨਾ ਸੰਤੁਸ਼ਟੀ ਨਿਕਲੀ, ਨਾ ਸਕੂਨ ਨਿਕਲਿਆ, ਨਾ ਆਨੰਦ ਨਿਕਲਿਆ, ਨਾ ਜੀਵਨ ਦਾ ਮਕਸਦ ਸੰਪੂਰਨ ਹੋਇਆ, ਨਾ ਜੀਵਨ ਯਾਤਰਾ ਸਫਲ ਹੋਈ, ਪਛਤਾਵਾ ਰਿਹਾ। ਯਾਦ ਰੱਖਣਾ, ਮੰਦਾ ਅਮਲ ਆਪਣੇ ਪਿੱਛੇ ਪਛਤਾਵੇ ਦੇ ਨਿਸ਼ਾਨ ਛੱਡ ਕੇ ਜਾਂਦਾ ਹੈ। ਚੰਗਾ ਅਮਲ ਭਾਵੇਂ ਉਹਦੇ ਵਿੱਚ ਮਨੁੱਖ ਦਾ ਨੁਕਸਾਨ ਹੀ ਕੋਈ ਹੋ ਗਿਆ ਹੋਵੇ, ਪਰ ਚੰਗਾ ਅਮਲ ਮਨੁੱਖ ਦੇ ਅੰਦਰ ਸਵੈਮਾਨ ਤੇ ਪ੍ਰਾਊਡ ਛੱਡ ਕੇ ਜਾਂਦਾ ਹੈ। ਉਹਦਾ ਅੰਦਰ ਧੋਤਾ ਜਾਂਦਾ ਹੈ ਚੰਗੇ ਕੰਮ ਨਾਲ। ਮਤ ਸਮਝੀਏ ਵੀ ਕੋਈ ਮੰਦਾ ਅਮਲ ਕੀਤਾ ਤੇ ਗੈਲ ਛੁੱਟ ਗਈ ਹੈ, ਨਹੀਂ, ਤੁਸੀਂ ਕੰਮ ਕਰਕੇ ਭੁੱਲ ਗਏ ਹੋਵੋਗੇ, ਉਸ ਕਾਰਜ ਨੇ ਤੁਹਾਡਾ ਪਰਛਾਵੇਂ ਵਾਂਗ ਪਿੱਛਾ ਕਰਨਾ, ਤੁਹਾਡਾ ਖਹਿੜਾ ਨਹੀਂ ਛੱਡਣਾ। ਉਹਨੇ ਸੁਰਤ ਨੂੰ, ਮਨ ਨੂੰ, ਆਤਮਾ ਨੂੰ ਖੋਖਲਿਆਂ, ਮੈਲਿਆਂ ਤੇ ਕਾਲਿਆਂ ਕਰਨਾ ਹੈ। ਉਹਨੇ ਸਾਡੇ ਅੰਦਰ ਬੋਝ ਬਣ ਕੇ ਟਿਕ ਜਾਣਾ ਹੈ। ਉਹ ਪਰਛਾਵੇਂ ਵਾਂਗ ਸਾਡੇ ਨਾਲ ਨਾਲ ਚੱਲੇਗਾ। ਉਹ ਬਾਰ-ਬਾਰ ਸਾਨੂੰ ਰੀਅਲਾਈਜ਼ ਕਰਾਉਂਦਾ ਰਹੇਗਾ ਵੀ ਤੂੰ ਗਲਤ ਬੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਇਸ ਕਰਕੇ ਮੈਂ ਚੇਤਾਵਨੀ ਦੇਣਾ ਵੀ ਇਹ ਨਾ ਹੋਵੇ ਮਗਰੋਂ ਪਛਤਾਵਾ ਹੀ ਪੱਲੇ ਰਹਿ ਜਾਏ। ਇੱਕ ਗੱਲ ਸਮਝ ਲਓ, ਅਸਲ ਵਸਤ ਵਿਆਜਣ ਦੀ ਥਾਂ ਤੇ ਕੀਮਤੀ ਸਾਹ ਗਵਾ ਕੇ ਤੁਸੀਂ ਕੇਵਲ ਰੂੰਗਾ ਇਕੱਠਾ ਕਰਕੇ ਲਿਆਏ ਹੋ। ਪਾਛੈ ਭੋਗ ਜੋ ਭੋਗਵੇ ਤਿਨ ਕੋ ਗੁੜ ਲੇਖਾ। ਜਿਹੜੇ ਤੁਸੀਂ ਭੋਗ ਭੋਗੇ ਨਾ, ਵਿਕਾਰ ਭੋਗੇ, ਬੁਰਾਈ ਭੋਗੀ, ਮੰਦੇ ਅਮਲ ਕਮਾਏ, ਇਹ ਤਾਂ ਰੂੰਗਾ ਹੈ ਜਿਹਦੇ ਪਿੱਛੇ ਭੱਜਦੇ ਰਹੇ। ਇਹ ਤਾਂ ਤੁੱਛ ਜਿਹੀ ਚੀਜ਼ ਸੀ ਜਿਹਦੇ ਉੱਤੇ ਅਸੀਂ ਆਪਣਾ ਸਮਾਂ ਜਾਈ ਗਵਾ ਲਿਆ ਤੇ ਅਸਲ ਵਸਤ ਨੂੰ ਵਿਆਜਣ ਤੋਂ ਖੁੰਝ ਗਏ। ਅਗਲੇ ਸ਼ਲੋਕ ਵਿੱਚ ਫਰਮਾਉਂਦੇ ਨੇ, ਕਬੀਰ ਮੈਂ ਜਾਣਿਓ ਪੜਬੋ ਭਲੋ, ਪੜਬੇ ਸਿਓ ਭਲ ਜੋਗ, ਭਗਤ ਨਾ ਛਾਡੋ ਰਾਮ ਕੀ ਭਾਵੈ ਨਿੰਦੋ ਲੋਗ। ਕਬੀਰ ਜੀ ਕਹਿੰਦੇ ਮੈਂ ਜਾਣਿਆ ਵੀ ਪੜ੍ਹਨਾ ਚੰਗੀ ਖੇਡ ਹੈ, ਪਰ ਮੈਨੂੰ ਪੜ੍ਹਨ ਦੇ ਨਾਲੋਂ ਨਾ, ਇਹੋ ਜਿਹੀ ਵਿੱਦਿਆ ਦੇ ਨਾਲੋਂ, ਇਹੋ ਜਿਹੀ ਐਜੂਕੇਸ਼ਨ ਦੇ ਨਾਲੋਂ ਪਰਮੇਸ਼ਰ ਦੇ ਮਿਲਾਪ ਭਗਤੀ ਭਾਵ ਨੂੰ ਮੈਂ ਜ਼ਿਆਦਾ ਬਿਹਤਰ ਸਮਝਦਾ। ਇਸ ਨੁਕਤੇ ਨੂੰ ਥੋੜ੍ਹਾ ਜਿਹਾ ਵਿਚਾਰੀਏ। ਕਬੀਰ ਜੀ ਸਾਨੂੰ ਐਜੂਕੇਸ਼ਨ ਤੋਂ ਨਹੀਂ ਰੋਕ ਰਹੇ, ਪੜ੍ਹਨ ਤੋਂ ਨਹੀਂ ਰੋਕ ਰਹੇ, ਵਿੱਦਿਆ ਦੇ ਨਾਲ ਜੁੜਨ ਤੋਂ ਨਹੀਂ ਰੋਕ ਰਹੇ। ਆਖਰ ਕਬੀਰ ਜੀ ਮਹਾਰਾਜ ਨੇ ਬਾਣੀ ਲਿਖੀ ਹੈ ਤੇ ਉਹ ਵੀ ਅੱਖਰਾਂ 'ਚ ਹੀ ਲਿਖੀ ਹੈ ਨਾ, ਤੇ ਲਿਖਦਾ ਉਹੀ ਹੁੰਦਾ ਜਿਹੜਾ ਪੜ੍ਹਨਾ ਲਿਖਣਾ ਜਾਣਦਾ ਹੈ। ਇਹ ਵੀ ਇੱਕ ਤਰ੍ਹਾਂ ਦੀ ਐਜੂਕੇਸ਼ਨ ਹੀ ਹੈ, ਪੜ੍ਹਾਈ ਹੈ, ਗਿਆਨ ਹੈ, ਅੱਖਰੀ ਗਿਆਨ।
ਕਾਵਿ ਦੇ ਗਿਆਤਾ ਨੇ ਕਬੀਰ ਜੀ, ਸੰਗੀਤ ਦੇ ਗਿਆਤਾ ਨੇ ਕਬੀਰ ਜੀ, ਲਿਖਣਾ ਜਾਣਦੇ ਨੇ, ਪੜ੍ਹਨਾ ਜਾਣਦੇ ਨੇ, ਉਹਨਾਂ ਨੂੰ ਆਲੇ ਦੁਆਲੇ ਦੀ ਸਮਝ ਹੈ, ਦੁਨੀਆ ਦੀ ਸਮਝ ਹੈ, ਪਰਮਾਰਥ ਦੀ ਸਮਝ ਹੈ, ਸੱਚ ਦੀ ਸੋਝੀ ਹੈ। ਉਹਨਾਂ ਦਾ ਤਾਂ ਰੁਤਬਾ ਬਹੁਤ ਉੱਚਾ, ਪਰ ਜਗਤ ਦਾ ਵੀ ਉਹਨਾਂ ਨੂੰ ਗਿਆਨ ਹੈ। ਇਹ ਠੀਕ ਹੈ ਵੀ ਕਿਸੇ ਪੰਡਤ ਕੋਲੋਂ ਨੂੰ ਸਰਟੀਫਿਕੇਟ ਨਹੀਂ ਮਿਲਿਆ ਵੀ ਇਹ ਇੱਥੋਂ ਪੜ੍ਹੇ ਨੇ, ਇਸ ਇਸ ਅਦਾਰੇ ਚੋਂ, ਇਸ ਮੱਠ ਚੋਂ ਪੜ੍ਹੇ, ਉਹ ਕਿਸੇ ਮੱਠ 'ਚ ਨਹੀਂ ਪੜ੍ਹਨ ਗਏ। ਪਰ ਕਬੀਰ ਜੀ ਨੇ ਜੋ ਕਲੈਕਟ ਕਰਨਾ ਸੀ, ਜੋ ਇਕੱਠਾ ਕਰਨਾ ਸੀ, ਜੋ ਜਾਣਕਾਰੀ, ਜੋ ਸਮਝ ਉਹਨਾਂ ਨੂੰ ਸੰਸਾਰਕ ਵੀ ਚਾਹੀਦੀ ਸੀ, ਉਹ ਵੀ ਉਹਨਾਂ ਨੇ ਕੀਤੀ, ਤੇ ਪਰਮਾਰਥ ਦੀ ਵੀ, ਪਰਮੇਸ਼ਰ ਦੇ ਨਾਮ ਦੀ ਸੋਝੀ ਵੀ ਉਹਨਾਂ ਨੂੰ ਵਾਹਿਗੁਰੂ ਨੇ ਬਖਸ਼ਿਸ਼ ਕੀਤੀ, ਉਹ ਵੀ ਉਹਨਾਂ ਨੇ ਇਕੱਠਾ ਕੀਤਾ। ਉਹਨਾਂ ਸੰਸਾਰ ਦੀ ਵਿੱਦਿਆ ਨੂੰ ਨਫ਼ਰਤ ਨਹੀਂ ਕੀਤੀ, ਧਿਆਨ 'ਚ ਰੱਖਣਾ। ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਕਿੰਨੀਆਂ ਉਪਬੋਲੀਆਂ ਮਹਾਰਾਜ ਦੀ ਬਾਣੀ 'ਚ ਵਰਤੀਆਂ ਨੇ, ਕਿੰਨੇ ਪਿਆਰੇ ਸ਼ਬਦ ਵਰਤੇ ਨੇ। ਕਾਵਿ ਦਾ ਗਿਆਨ, ਸੰਗੀਤ ਦਾ ਗਿਆਨ, ਅੱਖਰੀ ਗਿਆਨ, ਦੁਨੀਆ ਦੀਆਂ ਵੱਖ-ਵੱਖ ਭਾਸ਼ਾਵਾਂ ਦਾ ਗਿਆਨ, ਇਹ ਸਾਰਾ ਕੁਝ ਜਿਸ ਦੁਨੀਆ 'ਚ ਰਹਿਣਾ ਉਹਦਾ ਆਲੇ ਦੁਆਲੇ ਦੀ ਖਬਰ ਵੀ ਹੋਣੀ ਚਾਹੀਏ। ਜਿੰਨੀ ਕੁ ਵੀ ਮਨੁੱਖ ਸਮਝ ਸਕੇ, ਜਾਣ ਸਕੇ, ਉਹ ਜਾਣਨ ਦੀ ਕੋਸ਼ਿਸ਼ ਕਰਦਾ ਰਹਿੰਦਾ। ਸੰਸਾਰ ਹੈ ਆਖ। ਅਸੀਂ ਸਿੱਖਦੇ ਹਾਂ ਆਰੰਭ ਤੋਂ ਹੀ, ਖਾਣਾ ਪੀਣਾ, ਪਹਿਨਣਾ, ਤੁਰਨਾ, ਬੋਲਣਾ, ਉਹਦੇ ਵਿੱਚ ਹੀ ਆ ਜਾਂਦਾ ਵੀ ਸੰਸਾਰ ਦੀਆਂ ਚੀਜ਼ਾਂ ਨੂੰ ਵਰਤਣਾ ਕਿਵੇਂ, ਉਹਦੀ ਜਾਂਚ ਆਪਾਂ ਇੱਕ ਦੂਜੇ ਤੋਂ ਸਿੱਖਦੇ ਹਾਂ, ਐਜੂਕੇਸ਼ਨ ਲੈਂਦੇ ਹਾਂ, ਜਿੰਨੀ ਸਾਡੀ ਪਾਇਆ ਹੁੰਦੀ ਹੈ ਸਮਝਣ ਦੀ ਜਾਂ ਉਹ ਪ੍ਰਾਪਤ ਕਰਨ ਦੀ। ਇਹ ਸਾਰਾ ਕੁਝ ਸੰਸਾਰਕ ਵਿਹਾਰ ਹੈ, ਸਮਝ ਨੂੰ, ਬੁੱਧੀ ਨੂੰ ਉੱਚਿਆਂ ਕਰਨ ਦਾ ਤਰੀਕਾ ਹੈ। ਕਬੀਰ ਜੀ ਇਸ ਵਿੱਦਿਆ ਨੂੰ ਨਿੰਦ ਨਹੀਂ ਰਹੇ, ਭੰਡ ਨਹੀਂ ਰਹੇ। ਇਸ ਸ਼ਲੋਕ ਦਾ ਭਾਵ ਸਮਝੀਏ। ਕਬੀਰ ਜੀ ਮਹਾਰਾਜ ਬਨਾਰਸ ਦੇ ਰਹਿਣ ਵਾਲੇ ਨੇ। ਬਨਾਰਸ ਕਾਂਸ਼ੀ ਜਿਹੜੀ ਉਹ ਪੰਡਤਾਂ ਦਾ ਗੜ੍ਹ ਹੈ। ਦੂਰ ਦੂਰ ਤੋਂ ਵਿਦਿਆਰਥੀ ਸੰਸਕ੍ਰਿਤ ਅਤੇ ਧਰਮ ਗ੍ਰੰਥਾਂ ਦੀ ਵਿੱਦਿਆ ਲੈਣ ਵਾਸਤੇ ਕਾਂਸ਼ੀ ਚ ਆਉਂਦੇ ਨੇ ਵਿਦਵਾਨ ਪੰਡਤਾਂ ਦੇ ਕੋਲ। ਪੰਡਤ ਵੀ ਵੱਖ-ਵੱਖ ਧਾਰਾਵਾਂ ਦੇ ਹਨ। ਕੋਈ ਕਿਸੇ ਸ਼ਾਸਤਰ ਨੂੰ ਮੰਨਣ ਵਾਲਾ ਹੈ, ਕੋਈ ਕਿਸੇ ਸ਼ਾਸਤਰ ਨੂੰ, ਕੋਈ ਕਿਸੇ ਗ੍ਰੰਥ ਨੂੰ, ਕੋਈ ਕਿਸੇ ਗ੍ਰੰਥ ਨੂੰ। ਵੱਖਰੇ ਵੱਖਰੇ ਸਕੂਲ ਆਫ ਥਾਟ ਚੱਲਦੇ ਨੇ, ਜਿਹਨੂੰ ਆਪਾਂ ਕਹਿੰਦੇ ਵੀ ਵੱਖਰੀਆਂ ਵੱਖਰੇ ਸਕੂਲ ਨੇ, ਵੱਖਰੇ ਵੱਖਰੇ ਮੱਠ ਨੇ, ਆਸ਼ਰਮ ਨੇ। ਉਹਨਾਂ 'ਚ ਬੱਚੇ ਦੂਰੋਂ ਦੂਰੋਂ ਪੜ੍ਹਨ ਆਉਂਦੇ ਔਰ ਵਿਦਵਾਨ ਜਿਨ੍ਹਾਂ ਦਾ ਕੰਮ ਹੀ ਹੈ ਵੀ ਦਿਨ ਰਾਤ ਉਹਨਾਂ ਗ੍ਰੰਥਾਂ ਨੂੰ ਪੜ੍ਹਨਾ, ਪੜ੍ਹਾਉਣਾ, ਵਿਚਾਰਨਾ, ਜ਼ਿੰਦਗੀ ਲੱਗ ਗਈ ਬੰਦਿਆਂ ਦੀ ਇਹਨਾਂ ਕੰਮਾਂ ਦੇ ਉੱਤੇ। ਔਰ ਐਸੇ ਐਸੇ ਧੁਰੰਧਰ ਵਿਦਵਾਨ ਵੀ ਇੱਕ ਇੱਕ ਸ਼ਬਦ ਨੂੰ ਲੈ ਕੇ ਉਹ ਕਿੰਨਾ ਕਿੰਨਾ ਸਮਾਂ ਉਹਦੇ ਉੱਤੇ ਚਰਚਾ ਕਰ ਸਕਦੇ ਸਨ। ਧਰਮ ਗ੍ਰੰਥਾਂ ਦੇ ਰੱਟੇ ਲੱਗੇ ਹੋਏ, ਸ਼ਲੋਕਾਂ ਦੀ ਜਾਣਕਾਰੀ, ਮੰਤਰਾਂ ਦੀ ਜਾਣਕਾਰੀ, ਭਾਸ਼ਾ ਦੀ ਜਾਣਕਾਰੀ, ਵਿਆਕਰਨ ਦੀ ਜਾਣਕਾਰੀ, ਅਰਥ ਭਾਵ ਦੀ ਜਾਣਕਾਰੀ, ਟੀਕਿਆਂ ਦੇ ਟੀਕੇ ਲਿਖੇ ਪਏ, ਜਿਹਨਾਂ ਨੂੰ ਆਪਾਂ ਕਹਿੰਦੇ ਆ ਵੀ ਉਹਨਾਂ ਦੀਆਂ ਸਟੀਕਾਂ, ਅਰਥ, ਮੀਨਿੰਗ, ਭਾਸ਼, ਉਹਨਾਂ ਦੀਆਂ ਵਿਆਖਿਆਵਾਂ, ਐਸੇ ਐਸੇ ਧੁਰੰਧਰ ਵਿਦਵਾਨ, ਬੰਦਾ ਆਮ ਬੰਦਾ ਚਕਰਾ ਜਾਂਦਾ ਵੀ ਕਮਾਲ ਦੀ ਗੱਲ ਹੈ, ਕਿੰਨੀ ਡੂੰਘੀ ਗੱਲ ਇਹ ਜਾਣਦਾ ਧਰਮ ਗ੍ਰੰਥਾਂ ਬਾਰੇ। ਪਰ ਉੱਥੇ ਇੱਕ ਸਮੱਸਿਆ ਹੈ, ਇੱਕ ਨਹੀਂ ਦਰਅਸਲ ਦੋ ਸਮੱਸਿਆਵਾਂ ਨੇ। ਪਹਿਲੀ ਸਮੱਸਿਆ ਇਹ ਹੈ ਵੀ ਉਹਨਾਂ ਨੇ ਆਪਣੀ ਬੁੱਧੀ ਦੇ ਪਿਆਲੇ ਨੂੰ ਜਾਣਕਾਰੀ ਦੇ ਨਾਲ ਭਰ ਲਿਆ ਪੂਰੀ ਤਰ੍ਹਾਂ ਨਾਲ, ਤੇ ਉਸ ਜਾਣਕਾਰੀ ਦਾ ਹੰਕਾਰ ਤੇ ਗਰੂਰ ਅੰਦਰ ਟਿਕਿਆ ਹੋਇਆ ਵੀ ਮੇਰੇ ਤੋਂ ਵੱਧ ਕੌਣ ਜਾਣਦਾ ਹੈ। ਪਰ ਜੋ ਉਹਨਾਂ ਨੇ ਜਾਣਿਆ ਹੈ ਉਹਨੂੰ ਉਹਨਾਂ ਨੇ ਕਮਾਇਆ ਨਹੀਂ, ਵੀ ਜੋ ਜਾਣਿਆ ਉਹਨੂੰ ਕਮਾ ਨਹੀਂ ਸਕਿਆ, ਇੰਪਲੀਮੈਂਟ ਨਹੀਂ ਕੀਤਾ ਜਾ ਸਕਿਆ, ਉਹਦਾ ਅਭਿਆਸ ਨਹੀਂ ਕੀਤਾ, ਉਹਨੂੰ ਪਰਖ ਕੇ ਨਹੀਂ ਵੇਖਿਆ ਜਾ ਸਕਿਆ ਵੀ ਲਾਈਫ ਵਿੱਚ, ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ ਇਹ ਜੋ ਵਚਨ ਮੈਂ ਪੜ੍ਹਿਆ ਹੈ ਜਾਂ ਜੋ ਮੈਂ ਜਾਣਦਾ, ਜਿਹੜੀ ਵਿੱਦਿਆ ਮੇਰੇ ਕੋਲ ਹੈ, ਇਹਨੂੰ ਮੈਂ ਆਪਣੇ ਜੀਵਨ 'ਚ ਹੰਢਾਵਾਂ ਤੇ ਜੀਵਾਂ ਕਿਵੇਂ ਵੀ ਮੇਰੇ ਜੀਵਨ ਨੂੰ ਸਕੂਨ ਵੀ ਮਿਲੇ, ਮਨ ਨੂੰ ਆਨੰਦ ਵੀ ਮਿਲੇ, ਮਨ ਨੂੰ ਸਹਿਜ ਵੀ ਆਵੇ ਤੇ ਬੁਰਾਈ, ਬਦੀ ਤੇ ਵਿਕਾਰ ਔਗਣ ਤੋਂ ਖਹਿੜਾ ਵੀ ਛੁੱਟੇ, ਜੀਵਨ ਉੱਚਾ ਹੋਵੇ। ਇੱਕ ਤਾਂ ਉਹ ਗਿਆਨ ਇੰਪਲੀਮੈਂਟ ਨਾ ਹੋ ਸਕਿਆ, ਦੂਜਾ ਉਸ ਗਿਆਨ ਦਾ ਗਰੂਰ ਵੱਧ ਹੋ ਗਿਆ, ਹੰਕਾਰ ਹੋ ਗਿਆ, ਮੇਰੇ ਤੋਂ ਵੱਧ ਗਿਆਨੀ ਕੋਈ ਨਹੀਂ, ਪੰਡਿਤ ਕੋਈ ਨਹੀਂ, ਹਉ ਸੂਰਾ ਪ੍ਰਧਾਨ ਹਉ ਕੋ ਨਾਹੀ ਮੁਝੈ ਸਮਾਨੀ, ਜੋ ਬਨਵੰਤ ਆਚਾਰ ਕੁਲੀਨਾ ਮਨ ਮੈਂ ਹੋਏ ਗੁਮਾਨੀ, ਹਉ ਪੰਡਿਤ ਹਉ ਚਤੁਰ ਸਿਆਣਾ। ਮੇਰੇ ਤੋਂ ਵੱਧ ਵਿੱਦਿਆ ਵਾਲਾ, ਜਾਣਕਾਰ, ਸੋਝੀ ਵਾਲਾ, ਗਿਆਤਾ ਕੌਣ ਹੋ ਸਕਦਾ ਹੈ? ਤੇ ਫਿਰ ਜਦੋਂ ਚਾਰ ਬੰਦੇ ਇਹੋ ਜਿਹੇ ਜੋ ਇਕੱਠੇ ਬਹਿ ਜਾਣ ਵੀ ਜਿਨ੍ਹਾਂ ਨੂੰ ਇਹ ਹੋਵੇ ਵੀ ਮੈਨੂੰ ਵੱਧ ਪਤਾ ਹੈ, ਉਹ ਫਿਰ ਆਪਸ ਵਿੱਚ ਸ਼ਾਸਤਰਾਰਥ ਕਰਦੇ, ਉਹਨੂੰ ਕਹਿੰਦੇ ਸਨ ਚਰਚਾ ਕਰਦੇ, ਬੜੇ ਤਿੱਖੀ ਬਹਿਸ ਉਹਨਾਂ ਦੇ ਆਪਸ ਵਿੱਚ ਹੁੰਦੀ। ਉਹ ਉਹਨੂੰ ਝੂਠਿਆਂ ਸਾਬਤ ਕਰਨ ਦੀ ਕੋਸ਼ਿਸ਼ ਕਰਦਾ, ਉਹਨੂੰ ਝੂਠਿਆਂ ਸਾਬਤ ਕਰਨ ਦੀ ਕੋਸ਼ਿਸ਼ ਕਰਦਾ। ਦੋਵੇਂ ਹੀ ਧਰਮ ਗ੍ਰੰਥਾਂ ਦੇ ਮੰਤਰ ਪੜ੍ਹਦੇ, ਪ੍ਰਮਾਣ ਦਿੰਦੇ ਤੇ ਆਪਸ ਵਿੱਚ ਉਲਝ ਜਾਂਦੇ। ਚੰਗੀ ਗਰਮਾ ਗਰਮ ਬਹਿਸ ਹੁੰਦੀ ਵਿਦਵਾਨਾਂ ਦੇ ਵਿੱਚ, ਪੰਡਤਾਂ ਦੇ ਵਿੱਚ, ਜਾਣਕਾਰਾਂ ਦੇ ਵਿੱਚ। ਆਮ ਲੋਕ ਆਂਹਦੇ ਨੇ ਵੀ ਇਹ ਧਰਮ ਗ੍ਰੰਥ ਪੜ੍ਹਨ ਵਾਲੇ ਲੋਕ ਨੇ, ਇਹਨਾਂ ਤੋਂ ਕੁਝ ਸਿੱਖਣ ਨੂੰ ਮਿਲੇਗਾ, ਪਰ ਉਹ ਦੌੜ ਵਿੱਚ ਨੇ ਵੀ ਮੈਂ ਜੇਤੂ ਹੋਵਾਂ ਤੇ ਦੂਜਾ ਹਾਰੇ, ਮੈਂ ਜੇਤੂ ਹੋਵਾਂ ਤੇ ਦੂਜਾ ਹਾਰੇ, ਮੇਰਾ ਗਿਆਨ, ਮੇਰਾ ਗਿਆਨ। ਗਿਆਨ ਦੀ ਹਉ ਉਹਨਾਂ ਦੇ ਅੰਦਰ ਵੀ ਟਿਕੀ ਹੋਈ ਹੈ। ਜਿਸ ਹਉ ਤੋਂ ਧਰਮ ਨੇ ਖਹਿੜਾ ਛਡਾਉਣਾ ਹੈ, ਧਰਮ ਗ੍ਰੰਥ ਪੜ੍ਹ ਕੇ ਹੀ ਉਹ ਹਉਮੈ ਦੇ ਸ਼ਿਕਾਰ ਹੋਏ ਫਿਰਦੇ ਨੇ। ਕਬੀਰ ਜੀ ਮਹਾਰਾਜ ਕਹਿੰਦੇ, ਇਹਨਾਂ ਨੇ ਤਾਂ ਵਿੱਦਿਆ ਤੋਂ ਕੋਈ ਲਾਭ ਹੀ ਪ੍ਰਾਪਤ ਨਹੀਂ ਕੀਤਾ, ਸਾਰੀ ਜ਼ਿੰਦਗੀ ਲਾ ਲਈ, ਸਾਰਾ ਜੀਵਨ ਲੇਖੇ ਲਾ ਲਿਆ, ਨਾ ਤਾਂ ਇਹਨਾਂ ਨੇ ਗਿਆਨ ਨੂੰ ਕਮਾਇਆ ਤੇ ਨਾ ਹੀ ਇਹਨਾਂ ਨੇ ਗਿਆਨ ਦੇ ਰਾਹੀਂ ਕੋਈ ਨਿਮਰਤਾ ਵਾਲਾ ਚੱਜ ਆਚਾਰ ਸਿੱਖਿਆ, ਸਗੋਂ ਹੋਰ ਹਉਮੈ ਵੱਧ ਗਈ। ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭੁਅੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨਾ ਛੁਟਕਿਓ ਅਦ ਕਹੂੰ ਬੁੱਧ ਬਾਧੇ। ਕਿਸੇ ਨੂੰ ਜੇ ਦੌਲਤ ਹੈ ਦੌਲਤ ਦਾ ਹੰਕਾਰ ਹੈ, ਤੇ ਜੇ ਗਿਆਨੀ ਨੂੰ ਗਿਆਨ ਦਾ ਹੰਕਾਰ ਹੈ, ਤੇ ਫਰਕ ਕੀ ਹੈ ਦੋਵਾਂ 'ਚ?
ਕੋਈ ਪ- ਉੱਚੀ ਪਦਵੀ ਤੇ ਉਹ ਉੱਚੀ ਪਦਵੀ ਦਾ ਗਰੂਰ ਕਰਦਾ ਹੈ, ਤੇ ਕਿਸੇ ਨੇ ਧਰਮ ਗ੍ਰੰਥ ਪੜ੍ਹ ਲਿਆ ਤੇ ਉਹਦਾ ਹੰਕਾਰ ਕਰ ਲਿਆ, ਤੇ ਫਰਕ ਕੀ ਰਹਿ ਗਿਆ? ਹੰਕਾਰ ਤਾਂ ਦੋਵਾਂ ਦੇ ਅੰਦਰ ਹੀ ਕਿਸੇ ਨਾ ਕਿਸੇ ਚੀਜ਼ ਦਾ ਟਿਕਿਆ ਹੋਇਆ ਹੈ। ਜਿਹਦੇ ਤੋਂ ਖਹਿੜਾ ਛੁੱਟਣਾ ਚਾਹੀਦਾ ਸੀ ਉਹ ਤਾਂ ਦੋਵੇਂ ਹੀ ਚੁੱਕੀ ਬੈਠੇ ਨੇ, ਉਹਦੇ ਭਾਰ ਹੇਠ ਤੇ ਦੋਵੇਂ ਹੀ ਦੱਬੇ ਹੋਏ ਨੇ। ਉਸ ਬੋਝ ਨੂੰ ਤਾਂ ਦੋਵਾਂ ਨੇ ਹੀ ਆਪਣੇ ਉੱਤੇ ਲੱਦ ਲਿਆ। ਕਬੀਰ ਜੀ ਕਹਿੰਦੇ ਐਸੀ ਵਿੱਦਿਆ ਨਾਲ ਜਿਹੜੀ ਇੰਪਲੀਮੈਂਟ ਨਹੀਂ ਹੋਈ, ਕਮਾਈ ਨਹੀਂ ਗਈ, ਤੇ ਜਿਹੜੀ ਵਿੱਦਿਆ ਉਲਟਾ ਹੰਕਾਰ ਦਾ ਸਬੱਬ ਬਣੀ ਹੋਈ ਹੈ, ਇਹੋ ਜਿਹੀ ਵਿੱਦਿਆ ਨਾਲੋਂ ਮੈਂ ਭਗਤੀ ਨੂੰ ਤਰਜੀਹ ਦੇਣਾ। ਭਗਤੀ ਦਾ ਇੱਕ ਤਾਂ ਗੁਰੂਰ ਕੋਈ ਨਹੀਂ। ਭਗਤੀ ਦਾ ਅਰਥ ਹੀ ਹੈ ਵੀ ਆਪਣੀ ਹਉ ਨੂੰ ਕਿਵੇਂ ਕਾਬੂ 'ਚ ਰੱਖਣਾ, ਭਗਤੀ ਇਸੇ ਨੂੰ ਕਹਿੰਦੇ ਨੇ। ਭਗਤੀ ਦਾ ਅਰਥ ਹੀ ਹੈ ਵੀ ਮਨ ਨੂੰ ਕਿਵੇਂ ਸਾਧਣਾ ਹੈ। ਭਗਤੀ ਦਾ ਅਰਥ ਹੀ ਹੈ ਵੀ ਸੁਰਤ ਉੱਚੀ ਕਿਵੇਂ ਹੋਵੇ। ਭਗਤੀ ਦਾ ਅਰਥ ਹੀ ਹੈ ਵੀ ਵਾਹਿਗੁਰੂ ਦੇ ਹੁਕਮ ਦੀ ਤਾਮੀਲ ਕਿਵੇਂ ਕੀਤੀ ਜਾਏ। ਹੁਕਮ ਦਾ ਅਰਥ ਹੀ ਇਹ ਹੈ ਵੀ ਆਪਣੇ ਮਨ, ਆਤਮਾ, ਕਿਰਦਾਰ, ਵਿਹਾਰ ਨੂੰ ਸੁੱਚਾ ਤੇ ਪਾਕ ਕਿਵੇਂ ਰੱਖਿਆ ਜਾਏ। ਇਸੇ ਦਾ ਨਾਉ ਭਗਤੀ ਹੈ, ਯਾਦ ਰੱਖਣਾ। ਕਹਿੰਦੇ ਮੈਂ ਭਗਤੀ ਨੂੰ ਤਰਜੀਹ ਦਿੰਦਾ ਐਸੀ ਵਿੱਦਿਆ ਨਾਲੋਂ ਜਿਹੜੀ ਕੇਵਲ ਫੂੰ ਫਾਂ ਤੇ ਹੰਕਾਰ ਨਾਲ ਭਰੀ ਹੋਈ ਹੈ, ਜਿਸ ਨੂੰ ਕਮਾਉਣ ਨਾਲੋਂ ਵਿਖਾਉਣ ਤੇ ਜ਼ਿਆਦਾ ਜ਼ੋਰ ਲੱਗਾ ਹੋਇਆ ਹੈ, ਜਿਹਦੀ ਕਮਾਈ ਘੱਟ ਹੈ ਤੇ ਵਿਖਾਵਾ ਜ਼ਿਆਦਾ ਹੈ। ਮੈਂ ਜਾਣਿਓ ਪੜਬੋ ਭਲੋ। ਕਬੀਰ ਜੀ ਕਹਿੰਦੇ ਮੈਂ ਸੋਚਿਆ ਵੀ ਇਹ ਬੜੇ ਵਿਦਵਾਨ ਲੋਕ ਧਰਮ ਗ੍ਰੰਥ ਪੜ੍ਹਦੇ ਨੇ, ਜਾਣਦੇ ਨੇ ਇਹਦੇ ਬਾਰੇ, ਬੜੇ ਭਲੇ ਬੰਦੇ ਹੋਣਗੇ ਵੀ ਕੰਮ ਤਾਂ ਬੜਾ ਸੁਚੱਜਾ ਹੈ। ਪਰ ਜਦੋਂ ਮੈਂ ਇਹਨਾਂ ਦੇ ਨੇੜੇ ਹੋ ਕੇ ਵੇਖਣਾ ਵੀ ਨਾ ਤਾਂ ਕਮਾਈ ਹੈ, ਉਲਟਾ ਗਰੂਰ ਵਾਧੂ ਦਾ ਹੈ, ਤਾਂ ਮੈਂ ਸਮਝਦਾ ਵੀ ਨਹੀਂ, ਇਹੋ ਜਿਹੀ ਇਹੋ ਜਿਹੀ ਕੰਮ ਦੇ ਉੱਤੇ ਸਮਾਂ ਖਰਾਬ ਕਰਨ ਨਾਲੋਂ ਨਾ ਭਗਤੀ ਦਾ ਮਾਰਗ, ਆਪਣੇ ਆਪ ਨੂੰ ਸਵਾਰਨ ਦਾ ਮਾਰਗ ਜ਼ਿਆਦਾ ਬਿਹਤਰ ਹੈ। ਇਸ ਕਰਕੇ ਅੱਗੇ ਫਰਮਾਇਆ, ਕਹਿੰਦੇ ਭਗਤ ਨਾ ਛਾਡੋ ਰਾਮ ਕੀ ਭਾਵੇਂ ਨਿੰਦੋ ਲੋਕ। ਕਹਿੰਦੇ ਭਾਵੇਂ ਇਹ ਲੋਕ ਮੈਨੂੰ ਨਿੰਦਣ ਹੀ, ਵੀ ਤੈਨੂੰ ਕੀ ਪਤਾ ਹੈ ਖੱਡੀ ਚਲਾਉਣ ਵਾਲੇ ਨੂੰ ਵੀ ਧਰਮ ਗ੍ਰੰਥਾਂ ਦਾ ਜਾਂ ਗ੍ਰੰਥਾਂ ਦਾ ਅਧਿਐਨ ਕਿਵੇਂ ਕੀਤਾ ਜਾਂਦਾ। ਮੇਰੇ ਤਾਂ ਸੱਠ ਸਾਲ ਲੰਘ ਗਏ ਇਸ ਕੰਮ ਦੇ ਉੱਤੇ, ਤੇ ਤੂੰ ਉੱਠ ਕੇ ਕਹਿਣਾ ਵੀ ਵਿੱਦਿਆ ਨਾਲੋਂ, ਇਹੋ ਜਿਹੇ ਪੜ੍ਹਨ ਪੜ੍ਹਾਉਣ ਨਾਲੋਂ ਭਗਤੀ ਉੱਚੀ ਹੈ। ਭਾਵੇਂ ਮੈਨੂੰ ਗਲਤੀ ਕਹਿਣ ਬਾਅਦ ਵਿੱਚ, ਪਰ ਸੱਚੀ ਗੱਲ ਇਹ ਹੈ ਵੀ ਭਾਵੇਂ ਸਿਰੇ ਦਾ ਵਿਦਵਾਨ ਵੀ ਆ ਕੇ ਮੈਨੂੰ ਕਹੇ, ਸਿਰੇ ਦਾ ਤੱਤਵੇਤਾ ਗਿਆਨੀ ਵੀ ਆ ਕੇ ਕਹੇ, ਉਹ ਵੀ ਮੈਨੂੰ ਆਪਣੇ ਮੁਖਾਰ ਬਿੰਦ ਤੋਂ, ਆਪਣੀ ਰਸਨਾ ਤੋਂ, ਆਪਣੇ ਮੂੰਹ ਤੋਂ ਗਲਤ ਸਾਬਤ ਕਰਦਾ ਹੈ ਆਪਣੀ ਵਿਦਵਤਾ ਨਾਲ, ਮੈਂ ਫਿਰ ਵੀ ਨਹੀਂ ਝਿਜਕਾਂਗਾ ਤੇ ਰੱਬ ਦੀ ਭਗਤੀ ਦਾ ਪੱਲਾ ਨਹੀਂ ਛੱਡਾਂਗਾ। ਉਹਦਾ ਵੀ ਮੈਂ ਅਸਰ ਨਹੀਂ ਕਬੂਲਦਾ, ਉਹਦੀਆਂ ਮਿੱਠੀਆਂ ਤੇ ਉੱਚੀਆਂ ਗੱਲਾਂ 'ਚ ਵੀ ਮੈਂ ਨਹੀਂ ਆਉਂਦਾ, ਕਿਉਂਕਿ ਮੈਂ ਤੱਤ ਜਾਣ ਗਿਆ ਹਾਂ।
ਕਿ ਉਹ ਪ੍ਰਮਾਣ ਦੇ ਸਕਦਾ ਹੈ, ਐਵੀਡੈਂਸ ਦੇ ਸਕਦਾ ਹੈ, ਧਰਮ ਗ੍ਰੰਥਾਂ ਦੇ ਅਕੀਦੇ ਦੀਆਂ ਗੱਲਾਂ ਕਹਾਣੀਆਂ ਸੁਣਾ ਸਕਦਾ ਹੈ, ਸ਼ਾਸਤਰਾਰਥ ਚਰਚਾ ਤੇ ਸੰਵਾਦ ਰਚਾ ਸਕਦਾ ਹੈ, ਡਿਬੇਟਾਂ ਕਰ ਸਕਦਾ ਹੈ, ਪਰ ਨਾ ਉਹਦੇ ਆਪਣੇ ਮਨ ਨੂੰ ਸਕੂਨ ਹੈ ਤੇ ਨਾ ਉਹ ਚੀਜ਼ ਉਹ ਦੂਜੇ ਨੂੰ ਦੇ ਸਕਦਾ। ਪਰ ਮੈਂ ਤੱਤ ਇਹ ਜਾਣ ਲਿਆ ਵੀ ਭਗਤ ਪਰਮੇਸ਼ਰ ਦੀ ਬੰਦਗੀ, ਵਾਹਿਗੁਰੂ ਦਾ ਹੁਕਮ, ਉਹਦੇ ਉੱਤੇ ਯਕੀਨ, ਆਪੇ ਨੂੰ ਸਾਧਣਾ, ਆਪਣੇ ਵਿਹਾਰ ਕਿਰਦਾਰ ਸੁਰਤ ਮਨ ਨੂੰ ਪਾਕ ਸਾਫ਼ ਰੱਖਣ ਦੀ ਜਿਹੜੀ ਕੋਸ਼ਿਸ਼ ਹੈ, ਜਿਹਨੂੰ ਭਗਤੀ ਕਿਹਾ ਕਬੀਰ ਜੀ ਮਹਾਰਾਜ ਨੇ, ਇਹ ਮਾਰਗ ਹੈ ਜਿਹੜਾ ਜੀਵਨ ਨੂੰ ਸਕੂਨ ਦੇ ਸਕਦਾ ਹੈ, ਅੰਦਰ ਨੂੰ ਚੈਨ ਦੇ ਸਕਦਾ ਹੈ, ਜੀਵਨ ਨੂੰ ਉੱਚਿਆਂ ਕਰ ਸਕਦਾ ਹੈ। ਸੋ ਮੈਂ ਇਹਨਾਂ ਦੀ ਨਿੰਦਾ ਦੀ ਪਰਵਾਹ ਵੀ ਨਹੀਂ ਕਰਦਾ। ਫਿਰ ਅਗਲੇ ਸ਼ਲੋਕ ਵਿੱਚ ਕਹਿੰਦੇ ਨੇ, ਕਬੀਰ ਲੋਗ ਕੇ ਨਿੰਦੈ ਬਪੁੜਾ, ਜਿਹ ਮਨ ਨਾਹੀ ਗਿਆਨ, ਰਾਮ ਕਬੀਰਾ ਰਵ ਰਹੇ ਅਵਰ ਤਜੇ ਸਭ ਕਾਮ। ਕਹਿੰਦੇ ਨੇ ਜੋ ਜਾਣਦਾ ਹੈ ਤੱਤ ਦੀ ਗੱਲ, ਨਿਚੋੜ ਦੀ ਗੱਲ, ਉਹ ਨਿੰਦਾ ਨਹੀਂ ਕਰਦਾ, ਤੇ ਜਿਹਨੂੰ ਤੱਤ ਨਿਚੋੜ ਦਾ ਗਿਆਨ ਨਹੀਂ, ਨਿੰਦਾ ਕਰਦਾ ਹੀ ਉਹ ਹੈ, ਤੇ ਉਹਦੀ ਗੱਲ ਦੀ ਪਰਵਾਹ ਕਰਨ ਦੀ ਲੋੜ ਨਹੀਂ, ਉਹ ਤੇ ਖਾਲੀ ਭਾਂਡਾ, ਉਹਨੇ ਤਾਂ ਖੜਕਣਾ ਹੈ। ਕਹੋ ਕਬੀਰ ਸ਼ੂਸ਼ਾ ਘੱਟ ਬੋਲੇ, ਭਰਿਆ ਹੋਏ ਸੋ ਕਬੋ ਨਾ ਡੋਲੇ। ਦਨਾਈ ਨਾਲ ਭਰਿਆ ਬੰਦਾ ਕਦੇ ਨਿੰਦਾ ਦੇ ਰਾਹ ਤੇ ਨਹੀਂ ਤੁਰਦਾ। ਤੇ ਯਾਦ ਰਹੇ, ਨਿੰਦਾ ਦਾ ਅਰਥ ਕੀ ਹੈ? ਸਹੀ ਨੂੰ ਗਲਤ ਕਹਿਣਾ, ਇਹ ਨਿੰਦਾ ਹੈ। ਸਹੀ ਨੂੰ ਸਹੀ ਕਹਿਣਾ ਇਹ ਸੱਚ ਹੈ, ਗਲਤ ਨੂੰ ਗਲਤ ਕਹਿਣਾ ਇਹ ਸੱਚ ਹੈ। ਸਹੀ ਨੂੰ ਗਲਤ ਆਖਣਾ ਨਿੰਦਾ ਹੈ ਤੇ ਗਲਤ ਨੂੰ ਸਹੀ ਕਹਿਣਾ ਚਾਪਲੂਸੀ ਹੈ। ਵੀ ਗਲਤ ਹੋ ਰਿਹਾ ਤੇ ਮੈਂ ਜਾਣ ਕੇ ਆਖਾਂ ਨਹੀਂ ਨਹੀਂ ਜੀ ਸਹੀ ਹੈ, ਸਹੀ ਹੈ, ਸਹੀ ਹੈ, ਨਹੀਂ, ਇਹ ਚਾਪਲੂਸੀ ਹੈ। ਤੇ ਜੇ ਸਹੀ ਨੂੰ ਗਲਤ ਆਂਦਾ ਕੋਈ ਹੈ ਸਹੀ, ਪਰ ਉਹਨੂੰ ਆਪਣੇ ਕਿਸੇ ਨਿੱਜੀ ਕਾਰਨ ਕਰਕੇ ਗਲਤ ਆਖਿਆ ਜਾਏ, ਇਹ ਨਿੰਦਾ ਹੈ। ਜਿਵੇਂ ਵਿਦਵਾਨਾਂ ਨੇ ਉਦਾਹਰਨ ਦਿੱਤੀ, ਉਹ ਕਹਿੰਦੇ ਕੰਡੇ ਨੂੰ ਫੁੱਲ ਆਖਣਾ ਚਾਪਲੂਸੀ ਹੈ, ਫੁੱਲ ਨੂੰ ਕੰਡਾ ਆਖਣਾ ਨਿੰਦਾ ਹੈ, ਫੁੱਲ ਨੂੰ ਫੁੱਲ ਤੇ ਕੰਡੇ ਨੂੰ ਕੰਡਾ ਆਖਣਾ ਸੱਚ ਹੈ। ਠੀਕ ਇਸੇ ਤਰੀਕੇ ਨਾਲ ਕਬੀਰ ਜੀ ਮਹਾਰਾਜ ਕਹਿੰਦੇ ਨੇ, ਲੋਗ ਕੇ ਨਿੰਦਾ ਬਪੁੜਾ, ਵਿਚਾਰੇ ਲੋਕ, ਇਹ ਇਹਨਾਂ ਦੀ ਨਿੰਦਾ ਕੀ ਮਾਇਨੇ ਰੱਖਦੀ ਹੈ, ਇਹਨਾਂ ਦੀ ਨਿੰਦਾ ਦੇ ਕੀ ਅਰਥ ਨੇ, ਇਹਨਾਂ ਦੇ ਸ਼ਬਦਾਂ ਦਾ ਕੀ ਮਤਲਬ ਹੈ, ਇਹ ਤਾਂ ਖੌਰੂ ਪਾ ਸਕਦੇ, ਰੌਲਾ ਪਾ ਸਕਦੇ ਨੇ। ਜੇ ਮਨ ਨਹੀਂ ਗਿਆਨ, ਇਹਨਾਂ ਨੂੰ ਉਸ ਰਾਹ ਦਾ ਗਿਆਨ ਹੀ ਨਹੀਂ ਜਿਸ ਰਾਹ ਦੇ ਉੱਤੇ ਕਬੀਰ ਨੇ ਤੁਰਨਾ ਹੈ, ਜਾਂ ਜਿਸ ਗੱਲ ਜਿਸ ਜਿਸ ਰਾਹ ਦੀ ਗੱਲ ਕਬੀਰ ਜੀ ਕਹਿੰਦੇ ਮੈਂ ਕਰ ਰਿਹਾ, ਇਹਨਾਂ ਨੂੰ ਤਾਂ ਉਹਦਾ ਗਿਆਨ ਹੀ ਨਹੀਂ। ਇਹ ਵਿਚਾਰੇ ਕੀ ਨਿੰਦਣ ਭੰਡਣ, ਕੀ ਸਮੀਖਿਆ ਕਰਨਗੇ, ਕੀ ਉਹਦਾ ਅਰਥ ਤੱਤ ਭਾਵ, ਕੀ ਸੱਚ ਦੱਸਣਗੇ ਦੁਨੀਆ ਨੂੰ ਵੀ ਕਬੀਰ ਕਿਉਂ ਗਲਤ ਹੈ।
ਇਸ ਕਰਕੇ ਇਹਨਾਂ ਦੀ ਗੱਲ ਦਾ ਮੇਰੇ ਵਾਸਤੇ ਕੋਈ ਅਰਥ ਨਹੀਂ। ਉਹਨਾਂ ਨੇ ਇੱਕ ਸ਼ਬਦ ਵਿੱਚ ਇਹ ਵੀ ਕਿਹਾ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਬਹਿਤਾਰੀ, ਹਿਰਦੈ ਸ਼ੁੱਧ ਜੋ ਨਿੰਦਾ ਹੋਏ, ਹਮਰੇ ਕਪਰੇ ਨਿੰਦਕ ਤੋਏ, ਨਿੰਦਾ ਕਰੈ ਸੋ ਹਮਰਾ ਮੀਤ, ਨਿੰਦਕ ਮਾਏ ਹਮਾਰਾ ਚੀਤ। ਸੋ ਇਸ ਕਰਕੇ ਕਬੀਰ ਜੀ ਮਹਾਰਾਜ ਨੇ ਨਿੰਦਾ ਦਾ ਭਾਵ ਵੀ ਦੱਸਿਆ ਵੀ ਜੋ ਸਹੀ ਮਾਰਗ ਤੇ ਚੱਲਦਾ ਉਹਨੂੰ ਜਦੋਂ ਤੁਸੀਂ ਗਲਤ ਸਾਬਤ ਕਰੋ ਆਪਣੇ ਕਿਸੇ ਕਾਰਨ ਕਰਕੇ ਤਾਂ ਉਹ ਨਿੰਦਾ ਹੈ। ਕਬੀਰ ਜੀ ਕਹਿੰਦੇ ਐਸਾ ਮੇਰੇ ਨਾਲ ਕਰਨ ਵਾਲੇ ਲੋਕ ਨੇ, ਪਰ ਮੈਨੂੰ ਉਹਨਾਂ ਦਾ ਕੋਈ ਦੁੱਖ ਨਹੀਂ, ਮੈਂ ਕੋਈ ਬੁਰਾ ਨਹੀਂ ਮਨਾ ਰਿਹਾ ਵੀ ਉਹ ਇਸ ਤਰ੍ਹਾਂ ਕਰਦੇ ਨੇ। ਮੈਂ ਉਹਨਾਂ ਦੀ ਗੱਲ ਨੂੰ ਗੌਰ ਨਾਲ ਸੁਣਦਾ, ਪਰ ਮੈਨੂੰ ਕੋਈ ਫਰਕ ਨਹੀਂ ਪੈਂਦਾ। ਉਹ ਆਪਣਾ ਸਮਾਂ ਖਰਾਬ ਕਰਦੇ ਨੇ, ਐਵੇਂ ਖਪਦੇ ਨੇ, ਉਲਝਦੇ ਨੇ, ਪਰੇਸ਼ਾਨ ਹੁੰਦੇ ਨੇ, ਇਹ ਉਹਨਾਂ ਦੀ ਆਪਣੀ ਜ਼ਿੰਦਗੀ ਹੈ। ਉਹਨਾਂ ਨੂੰ ਇਹ ਭਾਰ ਚੁੱਕ ਕੇ ਖੁਸ਼ੀ ਮਿਲਦੀ ਹੈ ਤੇ ਜੀ ਸਦਕੇ ਚੁੱਕਣ। ਉਹਨਾਂ ਨੂੰ ਐਵੇਂ ਚਿੱਕੜ ਦੀ ਫੋੜਾ ਫਾੜੀ ਕਰਕੇ ਸਵਾਦ ਆਉਂਦਾ ਤੇ ਜੀ ਸਦਕੇ ਕਰਨ। ਉਹਨਾਂ ਦਾ ਸਮਾਂ ਹੈ, ਉਹਨਾਂ ਦੇ ਸਾਹ ਨੇ, ਉਹਨਾਂ ਦਾ ਵਕਤ ਹੈ, ਉਹਨਾਂ ਦਾ ਜੀਵਨ ਹੈ। ਉਹ ਜਿੰਨੀ ਗੰਦਗੀ ਚੁੱਕਣੀ ਚਾਹਣ ਚੁੱਕ ਸਕਦੇ ਨੇ ਭਾਈ। ਮੈਂ ਉਹਨਾਂ ਦੀ ਗੱਲ ਸੁਣਦਾ ਜ਼ਰੂਰ ਹਾਂ, ਪਰ ਮੈਂ ਕੋਈ ਇਸ ਗੱਲ ਨੂੰ ਆਪਣੇ ਤੇ ਬੋਝ ਨਹੀਂ ਮੰਨਦਾ। ਮੈਂ ਸਗੋਂ ਕਹਿੰਦਾ ਵੀ ਇਹ ਬੜੇ ਮੇਰੇ ਮਿੱਤਰ ਨੇ, ਇਹਨਾਂ ਦੀ ਗੱਲ ਸੁਣ ਕੇ ਮੈਂ ਸੁਚੇਤ ਰਹਿਣਾ ਵੀ ਜਿਹੜਾ ਜਿਹੜੀ ਇਲਜ਼ਾਮ ਤਰਾਸ਼ੀ ਮੇਰੇ ਤੇ ਕਰਦੇ ਨੇ, ਕਿਤੇ ਸੱਚੀ ਔਗਣ ਮੇਰੇ 'ਚ ਆ ਗਿਆ ਤੇ ਇਹਨਾਂ ਨੇ ਸੱਚੇ ਸਾਬਤ ਹੋ, ਇਹਨਾਂ ਨੂੰ ਮੈਂ ਸੱਚੇ ਸਾਬਤ ਨਹੀਂ ਹੋਣ ਦੇਣਾ। ਜਿਹੜੀ ਜਿਹੜੀ ਕੋਣ ਜਿਹੜਾ ਜਿਹੜਾ ਔਗਣ ਮੇਰੇ 'ਚ ਕੱਢਦੇ ਨੇ, ਮੈਂ ਸੁਚੇਤ ਰਹਿਣਾ ਵੀ ਉਹ ਮੇਰੇ 'ਚ ਨਾ ਆਵੇ। ਇਸ ਕਰਕੇ ਦੁਨੀਆ ਇਹਨਾਂ ਨੂੰ ਝੂਠਿਆਂ ਕਹਿੰਦੀ ਰਵੇ। ਲੋਕ ਕੇ ਨਿੰਦੈ ਬਪੁੜਾ ਜੇ ਮਨ ਨਾਹੀ ਗਿਆਨ, RAM Kabira ਰਵ ਰਹੇ ਅਵਰ ਤਜੇ ਸਭ ਕਾਮ। ਕਬੀਰ ਜੀ ਕਹਿੰਦੇ ਨੇ ਮੈਂ ਕਬੀਰ ਅਤੇ ਪਰਮੇਸ਼ਰ ਵਾਹਿਗੁਰੂ ਰਮੇ ਹੋਏ ਹਾਂ, ਭਾਵ ਮੈਂ ਵਾਹਿਗੁਰੂ ਵਿੱਚ ਇੱਕ ਸੁਰ ਹਾਂ, ਪਰਮੇਸ਼ਰ ਦੀ ਯਾਦ ਵਿੱਚ ਲੀਨ ਹਾਂ, ਮੈਂ ਬਾਕੀ ਸਾਰੇ ਕੰਮ ਤਜ ਦਿੱਤੇ। ਉਹ ਅਵਰ ਤਜੇ ਸਭ ਕਾਮ ਦਾ ਅਰਥ ਇਹ ਨਹੀਂ ਵੀ ਉਹਨਾਂ ਆਪਣੀ ਕਿਰਤ ਛੱਡ ਦਿੱਤੀ, ਇਹਦਾ ਮਤਲਬ ਹੈ ਨਿੰਦਾ ਵੱਲ ਧਿਆਨ ਦੇਣਾ ਛੱਡ ਦਿੱਤਾ ਹੈ, ਪੰਡਤਾਂ ਵਾਲੀਆਂ ਬਹਿਸਾਂ ਛੱਡ ਦਿੱਤੀਆਂ ਨੇ, ਫਾਲਤੂ ਵਿੱਚ ਸਿਰ ਖਪਾਈ ਕਰੀ ਜਾਣੀ ਜੇ ਧਾਰ ਦੇ ਫੈਸਲੇ ਨਿਰਣੇ ਕਰਨ ਵਾਸਤੇ, ਇਹੋ ਜਿਹੇ ਕੰਮਾਂ ਵਿੱਚ ਮੈਂ ਕੋਈ ਦਿਲਚਸਪੀ ਨਹੀਂ ਰੱਖਦਾ, ਇਹੋ ਜਿਹੀ ਕਸਰਤ ਮੈਂ ਨਹੀਂ ਕਰਦਾ, ਤੇ ਨਾ ਹੀ ਮੈਂ ਵਿਸ਼ੇ ਵਿਕਾਰਾਂ ਦਾ ਰੂੰਗਾ ਝੁੰਗਾ ਲੈ ਕੇ ਖਾਨਾ, ਤਲੀ ਤੇ ਰੱਖ ਕੇ ਤੁਰਿਆ ਫਿਰਦਾ ਤੇ ਅਸਲ ਵਸਤ ਨੂੰ ਮੈਂ ਭੁੱਲ ਜਾਂਦਾ। ਮੈਂ ਇਹ ਕੰਮ ਵੀ ਨਹੀਂ, ਇਹ ਤਿੰਨੇ ਹੀ ਕੰਮ ਮੈਂ ਛੱਡ ਦਿੱਤੇ। ਪਹਿਲੇ ਸ਼ਲੋਕ ਦਾ ਜੋ ਤੱਤ ਭਾਵ ਹੈ ਵੀ ਮੈਂ ਵਿਸ਼ੇ ਵਿਕਾਰਾਂ ਦਾ ਮਿੱਠਾ ਨਹੀਂ ਖਾਂਦਾ ਤੇ ਅਸਲ ਸੌਦੇ ਨੂੰ ਮੈਂ ਭੁੱਲਦਾ ਨਹੀਂ। ਕੀਮਤੀ ਸਾਹ ਖਰਚ ਹੋ ਰਹੇ ਨੇ, ਅਸਲ ਸੌਦਾ ਨਾਮ ਦਾ ਵਿਆਜਣਾ।
ਤੇ ਦੂਜੀ ਬਾਤ, ਮੈਂ ਹੰਕਾਰ ਦੀਆਂ ਬਹਿਸਾਂ ਨਹੀਂ ਕਰਦਾ ਕਿਸੇ ਨਾਲ, ਜਿੱਤ ਹਾਰ ਦੇ ਨਿਰਣਿਆਂ 'ਚ ਨਹੀਂ ਪੈਂਦਾ। ਤੇ ਤੀਜਾ, ਮੈਂ ਕਿਸੇ ਨਿੰਦਾ ਦੀ ਪਰਵਾਹ ਨਹੀਂ ਕਰਦਾ। ਇਹ ਸਾਰੇ ਕੰਮ ਮੈਂ ਛੱਡ ਦਿੱਤੇ ਨੇ। ਮੈਂ ਤਾਂ ਵਾਹਿਗੁਰੂ ਦੀ ਯਾਦ ਵਿੱਚ ਜੁੜਿਆ ਹੋਇਆ, ਰੱਬੀ ਗੁਣਾਂ ਦਾ ਆਨੰਦ ਮਾਣਦਾ ਹਾਂ, ਭਗਤੀ ਭਾਵ ਵਾਲੇ ਜੀਵਨ ਨੂੰ ਸਲਾਹੁੰਦਾ, ਅਪਣਾਉਂਦਾ ਤੇ ਹੰਢਾਉਂਦਾ ਹਾਂ। ਸਾਹਿਬ ਕਿਰਪਾ ਕਰਨ, ਅਗਲੇਰੇ ਬਚਨ ਕੱਲ੍ਹ ਦੇ ਦੀਵਾਨਾਂ ਵਿੱਚ ਵਿਚਾਰਨ ਦਾ ਆਹਰ ਕਰਾਂਗੇ। ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।